ਪੂਰੀ ਨੂੰ ਬੇਨਤੀ ਹੈ ਵੀ ਆ ਬੰਦੇ ਨੂੰ ਪਚਾਸੀ ਦੀ ਨਿਸ਼ਾਨੀ ਦੱਸ ਦੇ ਕੇ ਆਏ।
ਐਂ ਕਰਦਾ ਉਹ ਪਾ ਵਿੱਚ।
ਨਾ ਪਤਾ ਇਹਨੂੰ।
ਕਿਆ ਹੁਣ ਕਿਹੜਾ ਪਚਾਸੀ ਆ?
ਹਾਂ ਏ।
ਉਹ ਚੱਲ ਬੈਂਡੇ ਪਾ ਵਿੱਚ,
ਪੂਰੀ ਇਹਨੂੰ ਹਰੇਕ ਵਾਰੇ ਕਾ ਧੋਖਾ ਹੁੰਦਾ ਏ। ਤੇਰੇ ਮੈਂ ਇਹਨੂੰ ਦੂਆ ਖਿਲਾ ਕੇ ਮੈਂ ਪਚਾਸੀ ਛੂਪਿਆ ਹੁੰਦਾ ਤਾਂ।
ਉਹ ਫੈਂਡੇ ਪਾਈ ਵਿੱਚ।
ਹੱਥ ਪਹੁੰਚ ਗਿਆ ਮੇਰੇ ਨਾਲ।
ਗਾਜਰ ਜੂਸ।
amana ਗਾਜਰ ਵੀ ਲਿਆਇਆ, ਮੈਨੇ ਕੁਛ ਵੀ ਨਹੀਂ ਛੱਡਣਾ। ਹੋ ਮਰੂ ਹਾਂ ਕਿਆ ਕਿਆ ਛੱਡਣਾ ਅੱਜ?
ਮੱਛੀ ਖਾ ਲਈ, ਅਮਰੂਦ ਖਾਂਦਾ ਏ।
ਹਾਂ ਹਾਂ
ਉਹ ਗਾਜਰ ਤੋੜ ਤੋੜ ਲਈ ਉਹਨੇ, ਹੁਣ ਹੁਣ ਰਸ ਪੀ ਲੈਣਾ।
ਦੱਸ, ਕੁਛ ਨਹੀਂ ਛੱਡਣਾ।
ਤੂੰ ਨਹੀਂ
ਹਾਂ ਫਿਰ ਲਓ ਜੀ ਬਾਈ, ਧੱਕਾ ਹੋ ਗਿਆ, ਧੱਕਾ ਹੋਇਆ, ਮੋਟਰਸਾਈਕਲ ਵਿੱਚ ਜਗ੍ਹਾ ਘਟ ਗਈ, ਇੱਕ ਜਣੇ ਦੇ ਮੂਹਰੇ ਲੱਤਾਂ ਕੱਢ ਕੇ ਬਿਠਾਇਆ। ਮੇਰੇ ਕਿਆ ਹੋ ਗਿਆ? ਲੋਟ ਨਹੀਂ ਤਾਂ ਹੁੰਦਾ, ਇਹ ਕੱਲਾ ਹੀ ਲੋਟ ਨਹੀਂ ਤਾਂ ਹੁੰਦਾ, ਤੰਗ ਕਰਦਾ। ਆ ਦੇਖੋ ਕਿੱਧਰ ਨੂੰ ਉਠਾਇਆ ਵੇ। ਮਨੇ ਨਜ਼ਾਰੇ ਤੇਰੇ ਹੀ ਆ ਬਾਈ, ਜ਼ਿੰਦਗੀ ਦੇ ਨਜ਼ਾਰੇ ਤੂੰ ਲੈ ਗਿਆ। ਆ ਦੇਖੋ ਬਾਈ, ਬਾਈ ਸਾਰੇ ਹੱਸਦੇ ਵੀ ਕਿਆ ਸੀਨ ਹੋ ਰਿਹਾ, ਇਹ ਕਿਆ ਹੋ ਗਿਆ ਅੱਜ? ਏ ਪ੍ਰਭੂ ਕਿੱਥੇ ਆ ਤੂੰ ਅੱਜ? ਹਾਏ ਓ ਰੱਬਾ, ਥੱਕ ਗਏ ਬਾਈ, ਲੱਕ ਟੁੱਟ ਗਿਆ। ਆਹ ਨੀ ਪੁੱਛ ਲਓ, ਲੱਤਾਂ ਹੈਗੀਆਂ
ਦਿੱਤਾ ਏ। ਮੈਂ ਤਾਂ ਆਰਾਮ ਨਾਲ ਬੈਠਾ ਤਾਂ ਪੂਰੇ।
ਇਹ ਤਾਂ ਬਾਈ ਹਵਾ ਲੰਦਾ ਤਾਂ ਉੱਪਰ ਬੈਠਾ ਮੂਰੇ, ਇਹ ਤਾਂ ਨਜ਼ਾਰੇ ਮਾਤਾ ਬੱਸ ਦੀ ਮੁਰਲੀ ਸੀਟ 'ਤੇ ਬੈਠਾ ਤਾ ਇਹ।
ਇਹਦਾ ਨਜ਼ਾਰੇ ਜਿਹਦਾ। ਪੱਕੀ ਗੱਲ ਹੈ, ਡਰਾਈਵਰ ਤਾਂ ਇਹ। ਉਹ ਪਿੱਛੇ ਡੰਡਾ ਆ ਬਹੁਤ ਚੁੱਭਦਾ ਦਾ।
ਹਾਂ।
ਹਾਂ ਬਾਕੀ ਪੂਰੀ ਨੂੰ ਪੁੱਛ, ਪੂਰੀ ਠੀਕ ਦਾ ਸਫ਼ਰ? ਛੋਟਾ ਜਿਹਾ ਗੋਦੀ ਜਿਹਾ ਬਿਠਾ ਲਿਆ ਨਾ ਬਾਈ, ਗੱਲ ਤਾਂ ਠੀਕ ਆ ਤੇਰੀ। ਪੂਰੀ ਕਹਿੰਦਾ ਐ ਲੱਦ ਜੇਗਾ ਦਸ ਸਾਲ ਰਹਿਣਾ, ਉਹੀ ਚੀਜ਼ ਆ ਪੂਰੀ ਬਾਈ।
ਉਹ ਉਮਰ ਨਹੀਂ ਦਿਖਦੀ ਮੇਰੀ।
ਉਹ ਉਮਰ ਨਹੀਂ ਦੇਦੀ ਕਹਿੰਦਾ ਲਕੋਊ ਐ।
ਗਾਜਰ ਜੂਸ।
amana ਗਾਜਰ ਵੀ ਲਿਆਇਆ, ਮੈਨੇ ਕੁਛ ਵੀ ਨਹੀਂ ਛੱਡਣਾ। ਹੋ ਮਰੂ ਹਾਂ ਕਿਆ ਕਿਆ ਛੱਡਣਾ ਅੱਜ?
ਮੱਛੀ ਖਾ ਲਈ, ਅਮਰੂਦ ਖਾਂਦਾ ਏ।
ਹਾਂ ਹਾਂ
ਉਹ ਗਾਜਰ ਤੋੜ ਤੋੜ ਲਈ ਉਹਨੇ, ਹੁਣ ਹੁਣ ਰਸ ਪੀ ਲੈਣਾ।
ਦੱਸ, ਕੁਛ ਨਹੀਂ ਛੱਡਣਾ।
ਤੂੰ ਨਹੀਂ ਛੱਡਣਾ।
ਮਨੇ ਦਿਖਾਈ ਦਾ। ਜੇ ਕਿਸੇ ਨੇ ਤਰੀ ਲਾਉਣੀ ਹੈ, ਤਾਰੀ ਲਾਉਣੀ ਹੈ, ਚਲੋ ਗੋਬਰ ਗੈਸ ਨੂੰ।
ਹਾਂ,
ਕੁਆਲਿਟੀ ਨਹੀਂ ਘੈਂਟ ਆ।
ਬਾਈ ਜੀਤ ਵੀ ਕਹਿੰਦੇ ਕਾਫੀ ਡੰਗਰ ਰੱਖੇ ਹੋਏ ਆ, ਮਿਹਨਤੀ ਬੰਦਾ।
ਕੀ ਲਾਈ ਵੇ ਯਾਰ, ਆ ਫੋਨਾਂ ਨੇ।
ਦੇਖੋ ਅੰਦਰ ਵੀ ਨੱਟ ਗਿਆ ਤਾਂ। ਹਾਂ ਮਨੇ ਜੀਤ ਵੀ ਨੱਟ ਗਿਆ ਰਹੀ ਆ। ਮਨੇ ਤਾਂ ਹੈ ਨਹੀਂ ਲਾਈਟ। ਸਭ ਤੋਂ ਅਲੱਗ ਚੀਜ਼ ਖਾਂਦਾ ਬੰਦਾ, ਦੇਖ ਲਓ।
ਇੱਧਰ ਨੂੰ ਦੇਖੋ ਇੱਧਰ ਨੂੰ
ਕਿਆ ਹੈ ਦਿਖਾਈ ਤੇ ਇੱਧਰ ਨੂੰ ਵੀਡੀਓ 'ਚ।
ਕੁਆਲਿਟੀ ਦੇ
ਕੁਆਲਿਟੀ ਵਧੀਆ ਹੈ।
ਤੈਨੂੰ ਦੇਖ ਲਾ।
ਦਾੜੀ ਨਹੀਂ ਹੈਗੀ ਉਹਲੇ ਕੱਟੀ ਹੋਈ ਹੈ। ਪੂਰੀ ਨੂੰ ਬੇਨਤੀ ਹੈ ਵੀ ਆ ਬੰਦੇ ਨੂੰ ਪਚਾਸੀ ਦੀ ਨਿਸ਼ਾਨੀ ਦੱਸ ਦੇ ਕੇ ਆਏ।
ਮੈਂ ਕਰਦਾ ਉਹ ਪਾ ਵਿੱਚ।
ਨਾ ਪਤਾ ਇਹਨੂੰ।
ਕਿਆ ਹੁਣ ਕਿਹੜਾ ਪਚਾਸੀ ਆ?
ਮੈਂ ਨਿੰਬੂ ਲੈ ਆਣਾ ਤੋੜ ਤੋੜ ਕੇ।
ਉਹ ਚੱਲ ਫੈਂਟੇ ਪਾ ਵਿੱਚ।
ਪੂਰੀ ਇਹਨੂੰ ਹਰੇਕ ਵਾਰੇ ਕਾ ਧੋਖਾ ਹੁੰਦਾ ਏ। ਤੇਰੇ ਮੈਂ ਇਹਨੂੰ ਦੂਆ ਖਲਾ ਕੇ ਮੈਂ ਪਚਾਸੀ ਛੂਪਿਆ ਹੁੰਦਾ ਤਾਂ।
ਉਹ ਫੈਂਟੇ ਪਾਈ ਵਿੱਚ।
ਹੱਥ ਪਹੁੰਚ ਗਿਆ ਮੇਰੇ ਨਾਲ। ਲੈ ਆ ਆ ਦੇ, ਆ ਹੱਥ ਉਤਰ ਜੂੰਗੇ ਲੈ।
ਹੁਣ ਪਹੁੰਚ, ਹੁਣ ਪਹੁੰਚਦਾ ਕਿ
ਆ ਉਤਰ ਜੂੰਗੇ ਲੈ। ਆ ਆ ਉਤਰ ਜਾਂਦੇ ਤਾਂ।
ਧੱਕਾ ਕਰਦਾ ਯਾਰ।
ਉਹ ਦੇਖ, ਮੈਂ ਵੀ ਕੰਮ ਕਾਰ ਵਾਲਾ ਮੁੰਡਾ। ਆ ਹੁਣ ਤਾਂ ਖੂਨ ਵੀ ਚੱਲਿਆ ਨੇ, ਖੂਨ ਵੀ ਲਾ
ਪੂਰੇ ਕੰਮ ਕਾਰ ਵਾਲਾ ਬੰਦਾ ਦੇਖ ਲੈ। ਪੂਰੀ ਬਾਈ ਤੂੰ ਕਿਆ ਕਹਿੰਦਾ ਨਾ ਮੋਟਰਸਾਈਕਲ ਮੂਹਰੇ ਬੈਠਾ ਤਾਂ ਜਿਆਦੇ।
ਇਹ ਤਾਂ ਐ ਨਿਆਣਾ ਬਿਠਾ ਲੈਂਦਾ ਦਸ ਸਾਲ ਦਾ।
ਨਿਆਣਾ ਹੀ ਆ ਮੈਂ, ਵੀਹ ਸਾਲ ਦਾ।
ਚੁੰਗਣੀ ਤਾਂ ਲੈ ਆਉਂਦਾ ਹੁਣ। ਵੀਹ ਸਾਲ ਦਾ, ਵੀਹ ਸਾਲ ਆ ਬਾਈ ਮੇਰੀ ਉਮਰ।
ਚੁੰਗਲੀ ਤੇ ਲਿਆਂਦਾ। ਹਾਂ ਮੈਂ ਕਿਹਾ ਉਹਨੇ ਗੰਨਾ ਲਾਇਆ ਪਾਲੀ ਛੱਡ ਜਾ ਕੇ। ਇਹ ਚਲੋ ਕਲਾੜੀ ਨੂੰ ਜੁੜ ਮੂਰੇ ਆ ਦੰਦ ਆ ਕੇ ਥੋੜੋ ਪੀੜੀ ਦਾ ਹੁੰਦਾ। ਚੱਲ ਪਿਆ ਚੱਲ ਪਿਆ
ਮੱਛੀ ਵੱਢੀ ਹੈ ਤੇਰੀ। ਇਹਦਾ ਰਸ ਗਿਰਦਾ ਨਾਲੇ ਲੱਭ ਕੇ ਕਰਨਾ।
ਇੱਧਰ ਗਿਰਦਾ। ਹਾਂ
ਇਹਨੇ ਗੇੜਾ ਬਾਅਦ ਚ ਦੇਗਾ, ਨਾਲੇ ਲੱਭ ਕੇ ਕਰਨਾ।
ਸਹੀ ਗੱਲ ਹੈ। ਕਲਾੜੀ ਫਿਰ
ਹੋਰ ਕਿਆ ਯਾਰ, ਐ ਗੇੜਾ ਹੈਗਾ ਨੇ ਉੱਪਰੇ ਚਲੇ ਜਾਏਗਾ।
ਉਹਨੇ ਦੇਖ ਦੇਖੀ ਕਿਹੜਾ ਜਾਣੇ ਨਹੀਂ ਹੈਗੀ ਗੱਲਾਂ ਵਾਲਾ ਏ।
ਦੇਖੀ
ਕਮਾ ਚੱਲ
ਦੇਖੀ ਦੇਖੀ ਤੇ ਵਾਸਤੇ ਦੇਖੀ।
ਕਮਾਈ ਮੈਂ ਕਹੂੰ ਸਾਈਡ ਹੋਈ ਸਾਈਡ।
ਅਗਲੇ ਗੰਨਾ ਲਾ ਕੇ ਫਿਰ ਉੱਤੇ ਲਾ ਕੇ ਦੇ ਦੇ ਮੈਨੂੰ।
ਲਓ ਜੀ ਬਾਈ ਪਹਿਲਵਾਨ ਆ ਗਿਆ, ਕਹਿੰਦਾ ਮੈਂ ਕਲਾੜੀ ਨੂੰ ਦੇ ਰੂ ਗੇੜੇ।
ਮੱਥਾ ਟੇਕ ਲੈ।
ਮੱਥਾ ਟੇਕ ਲੈ
ਮਾਰਾ ਸੱਚਾ।
ਚੱਲ
ਉਹ ਮਨੇ ਆ ਦੇਖ।
ਲੈ ਚੱਲ ਉਹ ਦੂਈ ਸਾਈਡ ਤੇ ਕਮਾ ਸਿੱਧਾ
ਤੁਹਾਡਾ ਸਾਰਾ ਟੱਬਰ ਲਾ ਕੇ ਤਾਂ ਨਹੀਂ ਨਿਕਲਣਾ।
ਚੱਲ। ਉਹ ਹੈਗੀ ਜਾਨ ਉਹਨੇ ਪਿੱਛੇ ਤੱਕ ਕਮਾ ਕੇ ਦਿਖਾ ਦੇ। ਪਿੱਛੇ ਨੂੰ ਕਿਹੜਾ ਦੇ ਦੇ ਪੁੱਠਾ, ਪਿੱਛੇ ਨੂੰ ਪੁੱਠਾ ਕਿਹੜਾ ਦੇ ਦੇ ਕਿ ਆ ਦੇਖੋ ਘੁੰਮਦੀ
ਆ ਦੇ ਆ ਦੇਖੀ ਘੁੰਮਦੀ।
ਕਮਾ ਕਮਾ ਕਮਾ।
ਆ ਦੇਖੋ ਉਹ ਦੇਖ ਕੇ ਲੈ।
ਉਹ ਵੱਢ ਕੇ ਆਉਣੇ ਆ ਇਹ।
ਯਾਰ ਬੜਾ ਹੋ ਲਿਆ ਗਲਾਸ ਲਿਆ।
ਪੂਰੀ ਹੈਗੀ ਚਾਕੂ।
ਇਹ ਤੇ ਗਲਾਸਾਂ ਨਾਲ ਵੜਦਾ ਚਾਕੂ ਜਾਂ ਨਹੀਂ ਹੈਗਾ।
ਹੂੰ ਦਾਤੀ ਦੂਤੀ ਦੇਖ ਲੈ ਕੋਈ।
ਉਹ ਲਿਆ ਜਾਨੂੰ ਤਾਂ ਨਿਕਲ ਜਾਣਾ ਫਿਰ।
ਨਹੀਂ ਦਾਤੀ ਦੇਖ ਲੈ ਯਾਰ ਪੂਰੀ ਕੋਈ।
ਆ ਉਹਦੇ ਵਿੱਚ, ਇਹਦੇ ਵਿੱਚ ਦੇ, ਇਹਦੇ ਵਿੱਚ ਗੋਈ ਵਿੱਚ ਆਹ ਦੇ ਗੋਈ ਪਈ। ਉਹ ਐਡਾ ਨਿੰਬੂ ਕਿਆ ਕਰਨਾ ਹੈ?
ਚੁੱਪ ਕਰ।
ਇਹ ਨਿੰਬੂ ਦਾ ਤਾਇਆ ਆਮਨੇ ਆਮਨੇ ਨਿੰਬੂ ਦਾ ਤਾਇਆ ਇਹ
ਉਹ ਮੈਂ ਦੇ ਦਾ ਖੜਿਆ।
ਨਿੰਬੂ ਦਾ ਤਾਇਆ ਦੀ ਮਾਸੀ ਮੂਸੀ ਸਭ ਕੁਝ ਹੈ ਇਹਦੇ।
ਕੱਟਾ ਨਿੰਬੂ ਲਿਆ
ਜਾ ਲੈ ਕੇ ਦਾ ਦਈ ਮੜਾ ਜਾ। ਉਹ ਬਹੁਤ ਵਧੀਆ ਲੱਗਣਾ ਨਿੰਬੂ ਦਾ ਦੇਖੀ। ਬਾਹਰੋਂ ਕਰ ਲੂੰਗੇ।
ਉਹਦਾ ਪੀਣ ਲੱਗਿਆ।
ਪੀਣ ਲੱਗਿਆ ਮੈਂ ਤਾਂ।
ਮੈਂ ਨਿੰਬੂ ਪਾ ਕੇ ਪੀਣਾ ਲੈ। ਹਾਂ ਮੈਂ ਕਰਾਈਂਦਾ ਮਿੱਠਾ ਪੰਜ।
ਗਲਾਸ ਲੈ ਕੇ ਭੈਣ ਚੋ ਗਲਾਸ ਨਾਲ ਵਾਧੂ ਆ। ਚੱਕ ਲੈ ਫੋਨ।
ਲਓ ਜੀ ਬਾਈ ਸਿੰਧੂ ਬਾਈ ਕਹਿੰਦਾ ਸੁਪਰ ਸੀਡਰ ਤੋਂ ਆ ਕੇ ਲਿਆਉਣਾ, ਉਹ ਵੀ ਤੇਰ੍ਹਵੇਂ ਮਹੀਨੇ। ਸਿੰਧੂ ਬਾਈ ਤੇਰ੍ਹਵੇਂ ਮਹੀਨੇ ਕਾਹਦੇ ਧੋਣਾ ਇਹ?
ਉਹ ਠੰਡ ਮੰਨਦਾ ਤਾ ਯਾਰ।
ਠੰਡ ਬਾਂਦਰ ਆ।
ਹੋਰ
ਮੈਂ ਕਹਿੰਦਾ ਦੋ ਢਾਈ ਮਹੀਨੇ ਹੋ ਗਏ ਨਾ ਕਿ ਜ਼ਿਆਦਾ।
ਉਹ ਯਾਰ ਧੋਤਾ ਤਾਂ ਫੇਰ ਉਹਦੇ ਬਾਅਦ ਕਣਕ ਬੀਜਿਆਂ ਦੀ।
ਹਾਂ ਦੋ ਢਾਈ ਮਹੀਨੇ ਹੋ ਗਏ ਬਾਈ। ਦੇਖ ਲਓ ਸਾਡੀ ਕਣਕ ਕਿੱਡੀ ਹੋ ਗਈ, ਧੋਤਾ ਹੀ ਨਹੀਂ ਹੈਗਾ। ਕਹਿੰਦਾ ਇੱਕ ਵਾਰ ਘਰ ਧੋਤਾ ਤਾਂ ਦੁਬਾਰਾ ਫੇਰ ਆ ਗਈ ਦੀ ਸਾਈ, ਫੇਰ ਕਿਸੇ ਦੀ ਕਣਕ ਬੀਜ ਜਾਂਦੀ। ਤੇ ਕਹਿੰਦਾ ਫੇਰ ਅੱਜ ਧਵਾ ਕੇ ਲਿਆਉਣਾ ਬਾਈ ਇਹ ਸਰਵਿਸ ਸਟੇਸ਼ਨ ਪਰ।
ਪਟਵਾਰੀ ਸਰਵਿਸ ਸਟੇਸ਼ਨ ਚੌਂਤੇ। ਚੱਲ ਫਿਰ
ਵਾਰੀ ਉਹਦਾ ਟਾਈਮ ਬਹੁਤ ਲੱਗ ਜਾਣਾ
ਆ ਚੌਂਤੇ ਤੋਂ ਆ ਕੇ ਲੈਣਾ ਹੈ ਤੇ ਭੈਣੀ ਨੂੰ ਕੱਢ ਲੈ, ਭੈਣੀ ਨੂੰ ਕੱਢ ਲੈ।
ਹੈ।
ਤੇ ਤਾਂ ਜੇ ਆਪਾਂ ਜਾਣੀ ਭੈਣੀ ਵਾਲੀ ਸਾਈਡ ਨੂੰ ਹੈ। ਕਿੰਨਾ ਟਾਈਮ ਲੱਗਣਾ ਕਰੈਕਟ?
ਉੱਥੇ ਤਾਂ ਵਿਹਲੇ ਹੁੰਦਾ ਯਾਰ।
ਵੀਹ ਮਿੰਟ, ਅੱਧਾ ਘੰਟਾ?
ਹਾਂ, ਅੱਧਾ ਘੰਟਾ।
ਪਾਣੀ ਮਾਰਨਾ ਕਿ ਸ਼ੈਂਪੂ ਵੀ ਲਾਉਣਾ?
ਲੈ ਸ਼ੈਂਪੂ ਥੋੜੇ ਮਾਰਨਾ ਤਾਂ ਮਿੱਟੀ ਉਤਾਰਨੀ ਆ।
ਮਿੱਟੀ ਦਾ ਨਹੀਂ, ਡੀਜ਼ਲ ਕੁਛ ਵੀ ਨੀ ਲਾਉਣਾ ਹੈ।
ਕੁਛ ਵੀ ਨਹੀਂ
ਆ ਭਾਰਾ ਬਾਈ ਦੇ ਲੋ, ਆਇਆ ਕਰਦੇ ਟਾਇਰ ਵਜਨ ਤਾਂ ਨਹੀਂ ਹੈਗਾ ਟਾਇਰਾਂ ਪਰ।
ਵਜਨ ਨਹੀਂ ਹੈਗਾ ਮੂਹਰਲੇ ਟਾਇਰਾਂ 'ਚ ਹਵਾ ਨਹੀਂ ਹੈਗੀ ਜਮਾ ਵੀ।
ਹਾਂ, ਤਾਂ ਵੀ ਇਹ ਕਲੀ ਜਾ ਰਿਹਾ।
ਹਾਂ,
ਜਦੋਂ ਜੇ ਬੰਪਰ ਨਾ ਹੋਵੇ
ਇਹਨੇ ਮੂੰਹ ਨਹੀਂ ਥੱਲੇ ਲਾਉਣਾ।
ਫੇਰ ਤਾਂ ਖੜਾ ਹੋਣਾ ਬਾਈ। ਹਲੇ ਮਾਲਪੁਰੀ ਵਾਲਾ ਬੰਪਰ ਲੱਗਿਆ ਪਿਆ ਲੰਬੇ ਵਾਲਾ।
ਮਾਲਪੁਰ ਦਾ ਬੈਂਪਰ ਲੱਗਿਆ ਵਾ, ਅੱਸੀ ਕਿਲੋ ਦੀ ਥੱਲੇ ਉਹ ਪਾਈ ਵੀ ਮਹਿੰਦਰਾ ਦੀ ਪਲੇਟ।
ਹਾਂ, ਪਲੇਟ ਅੱਸੀ ਕਿਲੋ ਦੀ ਪਲੇਟ ਵੀ ਪਾਈ ਵੀ, ਤਾਂ ਵੀ ਬਾਈ ਵਜਨ ਹੈਗਾ ਸੱਤ ਪੈਰੇ ਵਾ। ਇਹ ਥੋੜੀ ਤਕੜੀ ਬਹੁਤ ਆ ਇਹ, ਵਧੀਆ ਹੈ ਕੇਡੀਐਸ ਕੰਪਨੀ ਵੀ ਬਾਈ। ਦੋ ਸੀਜ਼ਨ ਲੱਗ ਗਏ, ਦੋ ਸੀਜ਼ਨ ਲੱਗ, ਕੋਈ ਰਿਪੇਅਰ ਨਹੀਂ ਕੱਢੀ ਨਾ।
ਹਾਂ, ਦੋ ਸੀਜ਼ਨ ਲਾ ਕੇ ਕੋਈ ਰਿਪੇਅਰ ਨਹੀਂ ਕੱਢੀ ਇਹਨੇ,
ਪੱਤੀਆਂ ਹੁਣ
ਪੱਤੀਆਂ ਘਸ ਗਈਆਂ।
ਪੱਤੀਆਂ ਘਸ ਗਈਆਂ ਬਾਈ, ਹੁਣ ਅਗਲੀ ਵਾਰ ਪੱਤੀਆਂ ਪਾਉਂਗੀਆਂ। ਆ ਝੀਲ ਮਨ ਲੰਘਣ ਲੱਗੇ ਬਾਈ, ਝੀਲ।
ਪਾਣੀ ਜ਼ਿਆਦਾ ਹੁੰਦਾ ਨਾ, ਉਰੀ ਚਲਾ ਕੇ ਧੋ ਲੈਣਾ ਦਾ।
ਹਾਂ, ਦੋ ਹੈਣ ਦਾ ਆ ਏਅਰਪੋਰਟ ਆ ਗਏ ਮਾਲਾ ਪਿੰਡ ਦਾ ਜੀ,
ਹੋਰ ਕਿਆ। ਏਅਰਪੋਰਟ ਆ ਗਿਆ
ਮਾਲਾ ਪਿੰਡ ਦਾ ਏਅਰਪੋਰਟ ਬਾਈ। ਧਰਮਰਾਜ ਦਾ ਵੀਜ਼ਾ ਲੱਗਦਾ ਉਰੇ ਤੇ ਏਅਰਪੋਰਟ। ਸਿੰਧੂ ਬਾਈ ਖੜਾ ਕਾਹਤੇ ਹੁੰਦਾ ਯਾਰ?
ਜੀ।
ਦਵਾਈ ਪਿਲਾਓ ਇਹਨੂੰ, ਤਕੜਾ ਕਰੋ ਇਹਨੂੰ, ਦਵਾਈ ਪਿਲਾਓ।
ਉਹ ਮਿੱਟੀ ਬਹੁਤ ਲੱਗੀ ਵੀ ਥੱਲੇ। ਤਗੜਾ ਤਾਂ ਹੁਣ ਕਿੰਨਾ ਕਰ ਲਈਏ।
ਇਹਨੇ ਟਰੈਕਟਰ ਦਾ ਧੂਆ ਕਰਤਾ ਤੇਲ ਪੀ ਪੀ ਕੇ ਗਏ।
ਬਾਰਾਂ ਹਜ਼ਾਰ ਰੁਪਇਆ ਮੂਹਰੇ ਬੈਂਪਰ ਵਾਲਾ ਲਾਤਾ, ਫਿਰ ਅੱਸੀ ਕਿਲੋ ਦੀ ਪਲੇਟ ਲਾਤੇ।
ਇਹਨੂੰ ਖਾਈ ਜਾਂਦਾ ਛੇ ਲੀਟਰ ਘੰਟੇ ਦਾ ਨਾ,
ਛੇ ਸੱਤ ਲੀਟਰ ਦਾ ਖਾਂਦਾ ਜੀ ਕਿੱਲੇ ਦਾ।
ਘੰਟੇ ਦਾ ਕਿੱਲੇ ਦਾ ਸੁਪਰ ਸੀਡਰ ਪਰ ਖਾਈ ਜਾਂਦਾ ਰਾ, ਕਿਉਂਕਿ ਬਾਈ ਜ਼ੋਰ ਬਹੁਤ ਲੱਗਦਾ ਹੈ ਹਨਾ।
ਉਹਦੇ ਸੱਤ ਵੀ ਖਾ ਲੈਂਦਾ,
ਜੇ ਜ਼ਿਆਦਾ ਗਿੱਲਾ ਹੈ
ਫਿਰ ਵੱਧ ਚੱਕ ਜਾਂਦਾ ਸੱਤ।
ਫਿਰ ਵੱਧ ਜਾ ਕੇ ਜਾਂਦਾ ਨਾ, ਕਿ ਬਾਈ ਜਾਨ ਕੱਢਦਾ ਟਰੈਕਟਰ ਦੀ ਇਹ।
ਹਾਂ, ਇਹ ਮਾੜੀ ਜ਼ਮੀਨ ਆ ਫਿਰ ਛੇ ਕਿੱਲੇ ਟਰੈਕਟਰ ਦਾ, ਤਗੜੀ ਜ਼ਮੀਨ ਚ ਉਹਦਾ ਦੱਸਦਾ ਏ।
ਅੱਛਾ, ਤੇ ਤਕੜੀ ਮੈਂ ਫਿਰ ਟਰੈਕਟਰ ਨੂੰ ਵੀ ਦੱਸਦਾ ਬਾਈ।
ਫੇਰ ਮੰਨਦਾ ਸੱਤ ਦੇ ਪਲੱਸ ਚੱਕ ਜਾਂਦਾ, ਸੱਤ ਅੱਠ ਵੀ ਖਾ ਜਾਂਦਾ।
ਠੀਕ
ਡਾਕਟਰ ਜ਼ਮੀਨ ਚ ਰਹਿੰਦਾ।
ਆ ਬਾਈ, ਸਵਰਗ ਦਾ ਝੂਟਾ ਆ ਗਿਆ ਚੌਂਤੇ ਪਿੰਡ ਦਾ, ਸਵਰਗ ਦਾ ਝੂਟਾ ਇਹ ਪੈ ਜਾਂਦਾ ਚੌਂਤੇ ਪੁਲ ਪਰ ਬਾਈ। ਲੈ ਬਾਈ ਆ ਗਈ ਆਪਣੀ ਨਦੀ ਚੌਂਤੇ ਪਿੰਡ ਵਾਲੀ। ਦੇਖੋ ਕਿਹੜੇ ਹਿਸਾਬ ਨਾਲ ਖੋਲਤੀ ਰਹੀ ਆ ਪਾਣੀ ਐ ਤਾਂ ਚੌੜੀ ਹੋ ਗਈ ਪੂਰੀ, ਇਹਨੂੰ ਬਹੁਤ ਚੌੜੀ ਹੋ ਗਈ ਨਾ।
ਆਹ ਚੌੜੀ
ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਚੌੜੀ ਹੋ ਗਈ। ਲਓ ਜੀ ਬਾਈ, ਟਰੈਕਟਰ ਦੀ ਧੁਆਈ ਸ਼ੁਰੂ ਹੋ ਗਈ। ਸਿੰਧੂ ਰਿਆ ਕਿਆ ਦੇਖਿਆ ਇਹ ਕਿਹੜਾ ਰੀਜਨਲ ਤਾਂ ਐਨ ਪੇਂਟ ਹੋਇਆ ਪਿਆ
ਟਰੈਕਟਰ ਅਠਾਹਠ ਗਿਆਰਾਂ ਰੀਜਨਲ ਦਾ ਹੈ। ਵਧੀਆ ਟੂ ਕੇ ਦਾ ਪੇਂਟ ਹੋਇਆ ਉਹਦਾ।
ਬਾਈ, ਰੂਹ ਖੁਸ਼ ਹੋ ਗਈ। ਐ ਨੂੰ ਲੰਘਿਆ, ਫੁੱਲ ਮੋਡੀਫਾਈ ਹੋਇਆ ਪਤਾ। ਕਿੰਨੇ ਲੱਖ ਲੱਗਿਆ ਪਤਾ?
ਲੱਗਿਆ ਹੋਣਾ ਤਿੰਨ ਚਾਰ ਲੱਖ ਰੁਪਈਆ।
ਹਾਂ, ਤਿੰਨ ਚਾਰ ਲੱਖ ਰੁਪਏ ਲੱਗਿਆ ਪਤਾ ਬਾਈ। ਦਿਖਦਾ ਤਾਂ ਰੂਹ ਖੁਸ਼ ਹੁੰਦੀ ਸੀ।
ਉਹ ਵੀ ਆਪਣਾ ਰਿਮ ਵੀ ਦੂਏ ਤੇ ਕਰਾਉਣ ਵਾਲੇ।
ਹਾਂ, ਆਵਾਜ਼ ਕਹੇ ਜੀ ਦੀ ਡੈਕ
ਆਵਾਜ਼ ਰੀਜਨਲ ਡੈਕ ਦਾ ਸਿਰਾ ਹੀ ਤਾਂ।
ਸਿਰਾ ਹੀ ਤਾਂ ਬਾਈ। ਬਾਕੀ ਇੱਧਰ ਸਿੰਧੂ ਕਹਿੰਦਾ ਗਰਾਰੀਆਂ ਜਾਮ ਹੋਈਆਂ ਪਈਆਂ ਏ।
ਉਹ ਏਦਾਂ ਹੀ ਕਣਕ ਵਿੱਚੇ ਨਿਸਰੇ ਜੰਮ ਕੇ ਵਿੱਚੇ ਪਈ ਪਈ।
ਹੂੰ, ਵਿੱਚ ਬਈ ਉਹ ਜੰਮ ਗਈ ਬਾਈ। ਹੁਣ ਧੋਈ ਧੁਆਈ ਸ਼ੁਰੂ ਹੋ ਗਈ। ਘੁਮਾ ਦੇ ਘੁਮਾ ਦੇ,
ਹੋਰ ਚੱਲਣ ਲੱਗੇ ਆ ਮਾੜੇ ਜਿਹੇ, ਨਹੀਂ ਤਾਂ ਜਾਮ ਹੀ ਹੋ ਗਿਆ।
ਚੱਲ ਪਿਆ। ਲਓ ਜੀ, ਸਿੰਧੂ ਫਿਰ ਆਪੇ ਚਿਮੜੇ ਆ। ਟਰੈਕਟਰ ਵੀ ਬਣਾਤਾ ਅੰਡੇ ਵਰਗਾ ਤੇ ਸੁਪਰ ਸੀਟਰ ਵੀ ਆਪੇ ਪੂਸਰ ਗਿਆ। ਕਹਿੰਦਾ ਮੈਂ ਹੀ ਕਰਦਾ ਤਸੱਲੀ। ਮਿੱਟੀ ਤਾਂ ਨਹੀਂ ਰਹੀ ਕਿਤੇ,
ਇਹ ਰਹਿਣੋ ਨਾ
ਮਿੱਟੀ ਰਹਿਣ ਦਾ ਬਾਈ। ਪ੍ਰੈਸ਼ਰ ਇੰਨਾ ਤੇਜ਼ ਆ ਨਾ, ਇੱਕ ਹੱਥ ਕੇ ਜਾਂ ਫੜਦੇ ਪਿੱਛੇ ਨੂੰ ਧੱਕਦਾ ਏ। ਪ੍ਰੈਸ਼ਰ ਪਿੱਛੇ ਨੂੰ ਧੱਕਦਾ ਇੱਕ ਹੱਥ ਕੇ ਨਾ।
ਰੰਗ ਉਤਰ ਗਿਆ ਬਹੁਤ।
ਰੰਗ ਤਾਂ ਉਤਰਨਾ ਹੀ ਹੈ, ਤੇਜ਼ ਆ ਫੇ ਪ੍ਰੈਸ਼ਰ। ਕਈ ਜਗ੍ਹਾ ਤੇ ਬਾਈ ਇਹਨੇ ਰੰਗ ਵੀ ਤਾਰਤਾ।
ਟਰੈਕਟਰ ਤੇਜ਼ ਬਹੁਤ ਆ।
ਹੂੰ, ਪਿੱਛੇ ਨੂੰ ਧੱਕਦਾ ਹੱਥ, ਕੱਲਾ ਹੱਥ।
ਕੱਲਾ ਧੱਕਦਾ ਵਿੱਚ ਨੂੰ।
ਬਣ ਗਈ ਗੱਲ ਹੁਣ ਤਾਂ ਯਾਰ। ਲਓ ਜੀ ਬਾਈ, ਯਾਰ ਅਸੀਂ ਰਸ ਕੱਢਦੇ ਤੇ ਖੋ ਗਿਆ ਤਾਂ ਲੱਭੇ ਨਹੀਂ ਹੈਗਾ ਸਾਨੂੰ, ਹੁਣ ਲੱਭਿਆ ਇਹ।
ਖੜਾ ਹੀ ਹੋਇਆ ਵਾ।
ਇਹਦਾ ਬਈ ਬੱਚਾ ਪਤਾ ਨਹੀਂ ਕਿਹੜੇ ਸਟਾਈਲ ਕੇ ਚਲਾਉਂਦਾ ਹੈ
ਬੱਚੇ ਦੀ ਕੱਢਦੀ ਜਾਨ।
ਬਈ। ਇਹ ਮਾਰਿਆ ਵਾ ਜ਼ੂਮ, ਕਾਫੀ ਦੂਰ ਆ ਰਿਹਾ ਹੈ। ਦੇਖੋ ਕਿਹੜੇ ਹਿਸਾਬ ਨਾਲ ਜ਼ੂਮ ਕਰਿਆ ਬਾਈ ਫੋਨ ਨੇ।
ਘੱਟ ਆ ਤੇ ਘੱਟ ਕਰਿਆ ਕਿਉਂ?
ਹੂੰ ਹਲੇ ਵੀ ਘੱਟ ਕਰਿਆ ਤਾਂ ਵੱਧ, ਹੁਣ ਫੁੱਲ ਹੈ, ਹੁਣ ਫੁੱਲ ਹੈ ਬਾਈ।
ਹੂੰ।
ਨਾਈਨ ਐਕਸ ਜ਼ੂਮ ਹੈ ਇਹਦਾ,
ਮੈਂ ਦੇਖੀ।
ਹੁਣ ਥ੍ਰੀ ਐਕਸ। ਹਾਂ ਫਿਰ ਰੋਕੀ ਮਾੜਾ ਜਿਹਾ, ਦੱਸ ਕਿਆ ਕਰਨਾ।
ਲਓ ਜੀ ਬਾਈ, ਇੰਡੀਆ 'ਚ ਜੇ ਬਾਲ ਖੋਜ ਵੀ ਐਂ ਦਸ ਜਣੇ ਲੱਭਣ ਲੱਗ ਜਾਂਦੇ ਆ। ਪੋਲੀ ਜੇ ਬਾਹਰੇ ਮੁਲਕ ਹੋਵੇ
ਲੈ ਉਹ ਤਾਂ ਛੱਡ ਕੇ ਲੰਘ ਜਾਂਦੇ ਆ, ਇਹ ਤਾਂ ਨਾਲ ਹੀ ਉਂਗਲੀਆਂ ਨਾਲ ਫੋਲ ਦਿੰਦੇ।
ਉਰੇ
ਦੇਖ ਤਾਂ ਸਹੀ ਕਿਹੜੇ ਹਿਸਾਬ ਨਾਲ ਲੱਗੇ ਹੋਏ।
ਜਦ ਤੱਕ ਮਿਲਦੀ ਨਹੀਂ ਜਦ ਤੱਕ ਛੱਡਣੀ ਨਹੀਂ ਹੈਗੀ ਹੈ।
ਛੱਡਣੀ ਕਿੱਥੇ ਇਹਨਾਂ ਨੇ, ਆਓ ਦੇਖ ਤਾਂ ਕਿਹੜੇ ਹਿਸਾਬ ਨਾਲ ਲੱਗੇ ਹੋਏ ਆ। ਇਹ ਤਾਂ ਦਸ ਰੁਪਏ ਗੇਲ ਤੇ ਸਾਰਾ ਨਾਲ ਪੜ ਦਿੰਦੇ, ਤਾਂ ਫੇਰ ਬੌਲ ਆ।
ਆਹ ਦੇਖੋ ਲੱਭ ਰਹੇ। ਉਹ ਨੁਕਸਾਨ ਤਾਂ ਨਹੀਂ ਕਰਿਆ ਬਾਈ ਛਿੱਟੀਆਂ ਦਾ ਕੋਈ?
ਇਹਨਾਂ ਨੇ ਇਹ ਤਾਂ ਕੱਲ੍ਹ ਨੂੰ ਫਾਲੇ ਫਿਰਨੇ ਆ।
ਹਾਂ, ਕਿੱਦਾਂ ਕਾਹਤੇ?
ਆ ਵਿੱਚ ਫੜਦੇ ਨਹੀਂ ਯਾਰ, ਛਿੱਟੀ ਫੜ ਕੇ ਘੁਮਾ ਦਿੰਦੇ ਆ ਇਹ।
ਅੱਛਾ, ਤੰਗ ਕਰਦੇ ਆ।
ਹਾਂ, ਇਹਨਾਂ ਨੇ ਜਾਂ ਵਿੱਚ ਵੜਨਾ, ਸੀਟੀ ਨੂੰ ਪਾ ਲੈਣਾ ਹੱਥ, ਕਣਕ 'ਚ ਫਿਰੀ ਜਾਣਾ।
ਹਾਂ, ਨਹੀਂ ਉਹ ਹੇਠਾਂ ਤੇ ਜੜ੍ਹਾਂ ਹਿੱਲ ਗਈਆਂ,
ਜੜਾਂ ਹਿਲਦੇ ਸਾਰਿਆਂ ਦੇ ਹਿਲਾਈਆਂ ਵੀ ਇਹਨਾਂ ਨੇ।
ਫੇਰ ਸੁੱਕ ਜਾਣੇ ਉਹ।
ਉਹੀ ਤੈਨੂੰ ਦੱਸਦਾ ਨਾ, ਤੇ ਕੱਲ੍ਹ ਨੂੰ ਦੇਖਦਾ, ਕੱਲ ਮੇਰੇ ਯਾਦ ਨਹੀਂ ਰਿਹਾ, ਨਹੀਂ ਮੈਂ ਫਾਲੇ ਪਾ ਕੇ ਉਹ ਪਿੱਛੇ ਜੀ ਵਾਹ ਦੇਣੀ ਸੀ ਇਹਨਾਂ ਦੀ।
ਹੂੰ ਨਹੀਂ ਯਾਰ, ਨਿਆਣਿਆਂ ਨੂੰ ਇੱਕ ਤਾਂ ਚਾਹੀਦਾ ਨਹੀਂ ਹੈਗਾ।
ਫੜਦੇ ਨਹੀਂ ਯਾਰ ਇਹ, ਜਿੰਨਾ ਮਰਜ਼ੀ ਕਹਿ ਲੈ।
ਪੂਰੇ ਆਪਣੇ ਪਿੰਡ 'ਚ ਗਰਾਊਂਡ ਹੀ ਨਹੀਂ ਮੈਂ ਕਹਿੰਦਾ ਹੈਗਾ ਨਾ, ਟੋਬੇ ਹੀ ਉਹ ਟੋਬਾ ਹੀ ਬਣ ਗਿਆ ਗਰਾਊਂਡ ਦਾ,
ਗਰਾਊਂਡ ਉਹ ਗਰਾਊਂਡ ਬਣ ਜਾਣਾ ਦਾ, ਗਰਾਊਂਡ ਉੱਥੇ ਬਣਦਾ ਤਾਂ ਉਹ ਬਕਾਇਆਂ 'ਚ ਉੱਥੇ ਬਣ ਜਾਣਾ, ਇੱਥੇ ਬਣਦਾ ਬੜਾ ਟੋਬਾ।
ਉੱਥੇ ਵਧੀਆ ਬਣ ਜਾਣਾ ਦਾ
ਹੁਣ ਇੱਧਰ ਫਸਲਾਂ ਦਾ ਵੀ ਨੁਕਸਾਨ ਹੁੰਦਾ ਏ।
ਯਾਰ। ਪੂਰੀ ਇਸ ਵਾਲਾ ਮੂਹਰੇ ਤੇ ਇੱਕ ਆਵਾਜ਼ ਹੀ ਕਰਦਾ ਜਿੱਕਣਾ ਕਿ ਨਾਟੇ ਲਾਂਦਾ ਗੂੰ ਜੀ ਕਰਦਾ ਏ।
ਉਹ ਜੀ ਕਰਦਾ
ਹਾਂ, ਜਿਹੜਾ ਰੇਸ ਦੇ ਤੇ ਉਹ ਚੀਜ਼ ਢਿੱਲੀ ਹੁੰਦੀ ਖੜਕਦਾ ਯਾਰ। ਚੈੱਕ ਕਰਾ ਕੇ ਆਉਣਾ ਮੈਂ, ਮੇਰਾ ਟਾਈਮ ਨਹੀਂ ਲੱਗਦਾ ਹੈਗਾ, ਸਮਝ ਨਹੀਂ ਲੱਗਦਾ ਵੀ
ਸਟੈਂਡ ਪਰ ਲਾ ਕੇ ਰੇਸ ਦੇ ਕੇ ਦੇਖ ਲੈ,
ਪਤਾ ਹੀ ਨਹੀਂ ਲੱਗਦਾ ਕਿ
ਇੰਜਣ ਵਿੱਚ ਤਾਂ ਨਹੀਂ ਆਵਾਜ਼ ਆਉਂਦੀ।
ਇਹ ਕਰਦਾ ਸਵੇਰੇ ਠੰਡਾ ਠੰਡਾ ਹੀ ਹੈ ਯਾਰ, ਰੇਸ ਚੋਕ ਲਾਈ ਹੁੰਦੀ ਹੈ।
ਟਿਕ ਟਿਕ ਟਿਕ।
ਨਹੀਂ ਗੂ ਜਿਕਣਾ ਕਿਤੇ ਆਵਾਜ਼ ਹੀ ਆਏ ਕਰਦੀ ਹੈ।
ਅਸੀਂ ਸੀਟੀ ਤਾਂ ਨਹੀਂ ਲਵਾ ਲਈ ਹੈਂ?
ਖੜਦਾ ਦੇਖਾਂ ਜੇ ਹੁਣ ਆਉਂਦੀ ਹੈ। ਇਹ ਬਾਈ ਕਿਹੜੀ ਹੈ?
ਆਹ ਦੇਖੋ ਜੀ, ਆਹ ਪਿੱਛੇ ਵਾਲਾ
ਇਹ ਰਾ ਬਾਈ ਪੰਮੇ ਦਾ ਮੁੰਡਾ। ਦੇਖੀ ਮਾੜਾ ਪਿੱਛੇ ਕਰੀ ਦਈ ਮੜੀ ਪੰਪੂਰੀ ਸਟਾਰਟਿੰਗ
ਪਾਦੀ ਆ ਯਾਰ।
ਨਹੀਂ ਆਈ ਸਹੀ, ਕਦੇ ਕਦੇ ਕਰਦਾ ਇਹ, ਕੋਈ ਚੋਕ ਲਾਈ ਤੇ ਕਰਦਾ। ਹੁਣ ਨਹੀਂ ਕਰਦਾ ਯਾਰ।
ਮਾਰਦਾ ਹੈ ਉਹ ਕਹਿੰਦਾ ਮਾਰਦਾ
ਹਾਂ, ਠੰਡਾ ਨਹੀਂ ਹੈਗਾ, ਠੰਡਾ ਨਹੀਂ ਹੈਗਾ। ਹੁਣ ਲਿਆ ਸਵੇਰ ਦਾ ਕੱਢ ਕੇ ਦੋ ਕੁ ਮਿੰਟ ਸਟਾਰਟ ਕਰ, ਸਹੀ ਹੋ ਜਾਣਾ ਫਿਰ ਨੇ। ਦੇਖ ਦੇ ਤੂੰ ਆਦਾ ਮਾਰੂਗਾ ਹੀ। ਲੈ ਹੁਣ ਨਹੀਂ ਮਾਰਨਾ ਇਹਨੇ। ਲੈ ਲੈ ਮਿੱਠੀ ਮਿੱਠੀ ਰੇਸ ਪਰ ਥੋੜਾ ਮਾਰਨਾ, ਓਵਰ ਇਹ ਦਊਂਗੇ ਫੇਰ ਤਾਂ ਪੂਰੀ ਮਾਰਨਾ ਹੀ ਹੈ। ਲੈ ਹੁਣ ਮਾਰਦਾ ਪੂਰੀ ਨੇ ਡਰਾਈ ਦਾ ਤੇਰਾ ਮਨ ਤਾਂ ਵਾਂਗੇ ਤੇ ਮਗਲੈਲੇ ਚੱਕਣ ਲੱਗ ਗਿਆ। ਤੂੰ ਆ ਮਾਰਦਾ ਕਹਿੰਦਾ
ਮਾਰਦਾ ਉਹ ਹੁਣ ਦੇਖੀ ਹੁਣ
ਬਾਈ ਕਾਲਾ ਧੂਆ ਮਾਰ ਲਾਤਾ ਪੂਰੀ ਦੇ ਮੋਟਰਸਾਈਕਲ। ਉਹ ਬਾਈ ਤੂੰ ਰਹਿਣ ਦੇ ਯਾਰ, ਬਾਈ ਦੂਰੇ ਰਹਿ,
ਹੈ ਬਾਈ ਫਰਕ
ਡਰ ਲੱਗਦਾ ਤੇਤੇ ਦਾ।
ਇਹ ਬਾਈ ਫਰਕ ਆ। ਵੱਢ ਕੇ ਛੋਟਾ ਕਰਿਆ ਵਾ ਮੈਨੂੰ ਲੱਗਦਾ।
ਨਹੀਂ ਇੰਨਾ ਕੀ ਹੈ, ਨਹੀਂ ਇੰਨਾ ਕੀ ਕੰਪਨੀ ਵੱਲੋਂ ਆ ਪਿੱਛੇ ਦੇ ਦੇਖਦਾ ਜਗਾੜ ਚਲਾਇਆ ਵਾ। ਅੱਲਾ ਮੈਂ ਬੱਲਾ ਮਾਰਦਾ।